ਇਹ ਓ ਦੇਖ ਕੇ ਨਾ ਕਿਉਂ ਬੱਲੇ ਬੱਲੇ ਕਰਾਤੀ, ਬੱਲੇ ਬੱਲੇ ਕਰਾਤੀ ਵੀ। ਲੈ ਵੀ ਗੋਰਿਆਂ ਦੇ ਮੇਲੇ 'ਚ ਆ ਚੁੱਕੇ ਆ। ਜਿਵੇਂ ਫੂਡ ਸਟਰੀਟ ਹੁੰਦੀ ਹੈ, ਉਸੇ ਤਰੀਕੇ ਦਾ ਮੇਲਾ। ਇਦੋਂ ਬਾਅਦ ਤੁਹਾਨੂੰ ਉੱਡਦੀਆਂ ਹੋਈਆਂ ਗੱਡੀਆਂ, mud fest ਕਹਿ ਸਕਦੇ ਆ, ਗਾਰੇ 'ਚ ਚਿੱਕੜਾਂ 'ਚ ਦੱਬੀ ਫਿਰਦੇ ਆ, ਉਹ ਸਾਰਾ ਕੁਝ ਦਿਖਾਉਣਾ। ਅੱਛਾ, ਆਹ ਦੇਖ ਸਕਦੇ ਹੋ, ਉਵੇਂ ਫੂਡ ਸਟਰੀਟ ਸਾਰਾ ਲੱਗਿਆ ਹੋਇਆ ਨਾ, ਕੱਪੜੇ ਲੱਤੇ ਵੀ ਸਾਰੇ ਪਰਲੇ ਪਾਸੇ ਮਿਲ ਜਾਂਦੇ ਆ, ਟੀ-ਸ਼ਰਟਸ ਵਗੈਰਾ ਪਰਲੇ ਪਾਸੇ ਹੈਗੀਆਂ ਆ। ਫੂਡ ਵੈਨਾਂ ਜਿਵੇਂ ਹੁੰਦੀਆਂ, ਉਸੇ ਤਰੀਕੇ ਦਾ ਹੀ ਸਾਰਾ ਸਿਸਟਮ ਆ। ਤੇ ਮੈਂ ਦਿਖਾ ਦਿਆਂ, ਉਧਰਲੇ ਪਾਸੇ ਵੀ ਦੇਖ ਲਈਏ। ਤੇ ਆਹ ਦੇਖੋ, ਛੋਟੀ ਜੀ ਸ਼ਾਪ ਦੇਖ ਸਕਦੇ ਹੋ, ਟੋਪੀਆਂ ਟਾਪੀਆਂ ਲੈਣੀਆਂ ਜੇ ਕਿਸੇ ਨੇ, ਇੱਕ ਛੋਟੀ ਜੀ ਸ਼ਾਪ ਆ। ਤੇ ਆ ਦੇਖ ਸਕਦੇ ਹੋ, ਖਾਣ ਪੀਣ ਨੂੰ ਸਮਾਨ ਲੈਣਾ, ਨਿੱਕਾ ਜਿਹਾ ਜਵਾਕ। How you? Good. ਆ ਦੇਖ ਸਕਦੇ ਆ, ਲੈ ਲੇਜ਼ ਕਰਕੇ ਰੱਖੀ ਬੈਠਾ। ਇੱਥੇ ਕਿਹੜਾ ਜਵਾਕ ਮਿਹਨਤੀ ਨਹੀਂ ਯਾਰ, ਇੱਥੇ ਵੀ ਤਾਂ ਜਵਾਕ ਮਿਹਨਤੀ ਹੈਗੇ ਆ। ਬੈਠਾ ਨਾ ਦੁਕਾਨ ਪਾਈ ਨਿੱਕੀ ਜੀ। ਹਾਂ, ਆ ਦੇਖ ਸਕਦੇ ਹੋ ਸਿਕਿਉਰਿਟੀ ਵਾਲੇ ਸਾਰੇ ਕਿੱਧਰ ਗਏ ਬੰਦੇ ਆਪਣੇ? ਉਹ ਪਰਲੀ ਲਾਈਨ 'ਚ ਲੱਗੇ ਹੋਏ ਆ। ਤੇ ਬੱਦਲ ਵੀ ਪੂਰਾ ਚੜਿਆ ਹੋਇਆ ਵਾ। ਬੰਦੇ ਆਪਣੇ ਭੋਜਨ ਸਿਲੈਕਟ ਕਰਦੇ ਫਿਰਦੇ ਵੀ ਕਿਹੜਾ ਖਾਣਾ ਕਿਹੜਾ ਪੀਣਾ, ਕਿਉਂਕਿ ਦੇਖਣਾ ਪੈਂਦਾ ਨਾ ਵੀ ਆਪਣੇ ਹਿਸਾਬ ਕਿਤਾਬ 'ਚ ਕਿਹੜਾ ਆਉਂਦਾ। ਇੱਥੇ ਤਾਂ ਬੜਾ ਕੁਛ ਆ ਜਿਹਦਾ ਨਾਂ ਵੀ ਨਹੀਂ ਲਈਦਾ। ਤੇ ਆਹ ਕੀ ਕਰ ਰਿਹਾ ਵਾ? ਇਹ ਕੀ ਬਣਾ ਰਿਹਾ ਵੀਰੇ? ਬਾਰਬੀਕਿਊ ਚਿਕਨ ਵੇਅਰ ਦੇ 'ਚ ਬਾਰਬੀਕਿਊ ਚੱਲੀ ਜਾਂਦਾ ਆ। ਬਾਲਣ ਬੁਲਣ ਪਿਆ ਇਹਦੇ ਵਿੱਚ, ਵੱਡੇ ਵੱਡੇ ਪੀਸ ਨੇ ਚਿਕਨ ਦੇ ਲਾਏ ਹੋਣਗੇ, ਉਹ ਫਿਰ ਕੱਟ ਕੱਟ ਕੇ ਸਾਰਿਆਂ ਨੂੰ ਵਰਤਾਊਗਾ। ਇਹਦੇ ਵਿੱਚ ਆ ਟੈਂਕ ਜਿਹੇ 'ਚ ਬੰਦ ਪਿਆ ਜਗਾੜਮੈਂਟ, ਦੇਖ ਸਕਦੇ ਹੋ। ਆ ਮਾਰਕੀਟ ਆ ਗਈ ਕੱਪੜਿਆਂ ਦੀ, ਦੇਖ ਸਕਦੇ ਹੋ। ਲੈ ਤੇ ਆ ਵੀ ਹੈਗਾ ਮੋਬਾਈਲ ਫੋਨ ਨਾਲ ਵੀ ਆਪਦਾ ਲਾਈ ਬੈਠੇ ਆ ਰੇੜੀ।
ਇਹ ਮੱਛੀਆਂ ਵਾਲੇ ਆ, ਮੱਛੀ ਫੜਨ ਵਾਲੇ ਇਕਵਿਪਮੈਂਟ, ਜਿੱਦਾਂ ਜਿੱਦਾਂ ਹੁਣ ਕੁੰਡੀ ਮੱਛੀ ਦੀ, ਹੁੱਕਾਂ ਹੋ ਗਈਆਂ, ਕੁੰਡੀਆਂ ਹੋ ਗਈਆਂ।
ਮੱਛੀ ਮਤਲਬ? ਅੱਛਾ, ਮੱਛੀ ਫੜਨ ਵਾਲਾ ਸਮਾਨ ਆ ਸਾਰਾ। ਆ ਲੈ, ਆ ਮੱਛੀ ਫੜਨ ਵਾਲੀ ਕੁੰਡੀ। ਹਾਂ, ਆ ਲੈ ਵੀ ਰੇਸ ਲੱਗ ਗਈ, ਰੇਸ ਲੱਗ ਗਈ। ਲੈ ਲੈ ਕਿਰਾ। ਓਹੋ, ਇਹ ਤਾਂ ਥੋੜੀ ਆ, ਵੱਡੀ ਚਾਹੀਦੀ ਸੀ।
ਫੇਰ ਛੋਟੇ ਹੀ ਆ
ਸ਼ਾਰਟ ਟ੍ਰਾਇਲ ਲੈ ਰਹੇ ਆ ਹਜੇ, ਟ੍ਰਾਇਲ ਤੱਤੇ ਹੁੰਦੇ ਆ, ਜਿਵੇਂ ਕਹਿੰਦੇ ਨੇ ਤੱਤੇ ਹੁੰਦੇ ਆ ਇਹ। ਤੇ ਇਸ ਵਕਤ ਅਸੀਂ ਆਏ ਹੋਏ ਆ ਕੋਲਡ ਵੈਲੀ, ਕਿਹੜੀ ਆ? ਕੋਲਡ ਲੇਕ।
ਗੋਲਡ ਦੇ।
ਕੋਲਡ ਲੇਕ 'ਚ ਪਹੁੰਚੇ ਹੋਏ ਆ। ਦੇਖੋ ਵੀ ਇੱਥੇ ਗੋਰਿਆਂ ਦਾ ਮੇਲਾ ਲੱਗਿਆ ਹੋਇਆ, ਸਮਝ ਲਓ ਕਿ ਟੂਰਨਾਮੈਂਟ ਕਰਾਇਆ। ਬਾਈ ਸੁੱਖਾ ਸ਼ੇਰਗਿੱਲ ਤੇ ਬਾਈ ਬਹਾਦਰ ਸਿੰਘ ਆਪਣੇ ਨਾਲ ਆ, ਤੇ ਸਿੱਧੇ ਪ੍ਰਸਾਰਣ ਵੀ ਆਪਾਂ ਕਰਾਂਗੇ। ਆ ਦੇਖ ਸਕਦੇ ਹੋ ਤੁਸੀਂ। ਤੇ ਆ ਆ ਗਈਆਂ ਗੱਡੀਆਂ ਇਹਨਾਂ ਦੀਆਂ, ਲੈ ਆ ਜਾਂਦੇ ਆ ਟੱਟੇ। ਇਹਨਾਂ ਨੇ ਖੌਰੂ ਪੱਟਣਾ ਹੁਣ, ਗੱਲ ਸਾਰੀ ਆ ਦੇਖ ਲੈ। ਵਾਹ, ਇਹ mud fest ਆ ਇਹ। ਇਹਦੀ ਟਿਕਟ ਆਈ ਆ $98 ਦੀ, ਮੈਂ ਰੁਪਈਏ ਕਹਿਣ ਲੱਗਿਆ ਸੀ, ਤੇ ਇੱਕ ਬੰਦੇ ਦੀ।
ਆਹ ਦੇਖਿਓ ਕਿਰਾ, ਪਰ ਜੇ ਹਿਸਾਬ ਤੇ ਟਿਕਟ ਆ ਉਹਦਾ ਮੁੱਲ ਮੋੜਦੇ ਦਿੰਦੇ ਆ ਮੈਨੂੰ ਤਾਂ।
ਹਾਂ ਹਾਂ, ਬਿਲਕੁਲ ਬਿਲਕੁਲ, ਹਲੇ ਤਾਂ ਸਟਾਰਟਿੰਗ ਹੋਈ ਆ, ਰਾਤ ਤੱਕ ਚੱਲਦਾ।
ਕਿਉਂ ਬਾਈ? ਸਟਾਰਟਿੰਗ ਆ ਹਜੇ ਤਾਂ ਝਲਕਾਰਾ ਜਿਹਨੂੰ ਕਹਿ ਦਿੰਦੇ ਆ ਨਾ, ਝਲਕਾਰਾ ਆ ਜਾਂਦਾ ਲੈ। ਹੈਲਮਟ ਹੁਲਮਟ ਲਾਏ ਆ ਪੂਰੇ ਇਹਨਾਂ ਨੇ ਵੀ। ਉਹ ਖੜਾ ਇੱਕ ਉਹ ਪਰਲੇ ਪਾਸੇ, ਦੇਖਿਓ ਵੀ ਕਿਰਾਂ ਉਹ ਵੀ ਤਿਆਰ ਹੋਇਆ ਖੜਾ। ਲਾਲਾ ਤੂੰ ਵੀ ਕਿਹੜਾ ਨੂੰ ਦਿਓ ਮੌਕਾ ਭਾਈ, ਆ ਨੀਲੇ ਜਿਹੇ ਵਾਲੇ ਨੂੰ ਵੀ। ਆ ਰੈਫਰੀ ਖੜਾ ਟਾਈਮ ਟੂਮ ਦੇਖਣ ਨੂੰ ਇੱਥੇ ਆ ਡੱਬੇ ਜੇ ਕੋਲੇ। ਤੇ ਇੱਧਰਲੇ ਪਾਸੇ ਵੀ ਆ ਸਾਰਾ ਮੇਲਾ ਹੀ ਮੇਲਾ ਇਹਨਾਂ ਦਾ। ਉਹ ਪਰੇ ਵੀ ਡੱਬੀਆਂ, ਉਹ ਦੇ ਉਹ ਦੇ ਉਹ ਦੇ, ਵਾਹ ਬੱਲੇ ਬੱਲੇ ਬੱਲੇ, ਉਹ ਬੱਲੇ ਜਿਉਂਦਾ ਰਹਿ। ਹਾਂ ਡੱਬੀ ਜੀ ਭੱਜਦੀ ਬੜੇ, ਮੈਂ ਕਿਤੇ ਉਹੀ ਤੁਰੇ ਫਿਰਦੇ ਆ ਕਿਤੇ ਇਹ। ਹੈਂ ਇਹ ਤਾਂ ਚਕਾਉਂਦੇ ਆ ਭਾਈ ਇਹ। ਹੈਂ ਕਿੱਥੋਂ ਚਲਾ ਕੇ ਛੱਡੀ ਉਹਨੇ। ਹੁਣ ਤੱਤੀ ਜੀ ਆਉਣ ਦੇ ਗੱਡੀ ਕਿ ਨਿਗਾਹ ਰੱਖਿਓ ਕਿਹੜੇ ਪਾਸੇ ਆਉਂਦੀ ਆ।
ਇੱਕ ਤਾਂ ਉਹ ਫੜ ਗਈ, ਹਲੇ ਲਾਈਨ ਤੇ ਲੱਗ ਗਈ ਇੱਕ ਲਾਈਨ।
ਹਾਂ ਇਹ ਲਾਈਨ ਤੇ ਹੋਈ ਖੜੀ ਆ ਇਹ।
ਹਲੇ ਵੇਟ ਕਰਦੇ ਵੀ ਕਿਹੜਾ ਦਾ ਚੱਲਦਾ।
ਵੇਟ ਕਰਦੇ ਆ ਮਾੜਾ ਜਿਹਾ ਕਰੰਟ ਚੈੱਕ ਕਰ ਲਗੇ ਇਹਨਾਂ ਦਾ। ਇਹ ਉਹ ਜਾਂਦੀ, ਉਹ ਜਾਂਦੀ, ਇਹ ਕਰ ਕਰੜੀ, ਕਰ ਕਰੜੀ, ਛੱਡ ਇਹਨੂੰ ਹੋਰ। ਉਹ ਚੱਕ ਕਿਉਂ ਲੈ, ਉਹ ਲੈ ਕਿਉਂ ਦੇਖਿਆ ਬਣਦੀ ਨਾ ਗੱਲ।
ਇਧਰੋਂ ਆਉਣੀ ਹੌਲਾ ਮਾਰਨੀ
ਇਹ ਉਹ ਦੇਖ ਕੇ ਨਾ ਕਿਉਂ ਬੱਲੇ ਬੱਲੇ ਕਰਾਤੀ, ਬੱਲੇ ਬੱਲੇ ਕਰਾਤੀ ਵੀ। ਜੇ ਕਿਤੇ ਕੋਈ ਪੰਜਾਬੀ ਦੀ ਕਮੈਂਟਰੀ ਵਾਲਾ ਹੁੰਦਾ ਨਾ ਆਪਣਾ, ਫੇਰ ਸਵਾਦ ਬਾਹਲਾ ਆਉਣਾ ਸੀ ਕਬੱਡੀ ਟੂਰਨਾਮੈਂਟ ਵਾਂਗੂ। ਜਿਵੇਂ ਕਹਿੰਦੇ ਹੁੰਦੇ ਨਾ, 1.5 ਅੰਕ ਲੈ ਕੇ ਆਪਦੀ ਟੀਮ 'ਤੇ ਵਾਧਾ ਕੀਤਾ। ਲੈ ਵੀ ਗੱਲ ਪੂਰੇ ਸਵਾਦ ਵਾਲੀ ਆ। ਹਜੇ ਟ੍ਰਾਇਲ ਹੀ ਚੱਲ ਰਿਹਾ, ਹਜੇ ਉੱਡਣੀਆਂ ਗੱਡੀਆਂ ਜਿਹਨੂੰ ਉੱਡਣੇ ਸੱਪ ਕਹਿ ਲਈਏ ਆ, ਤਾਂ ਵੀ ਬਹਿ ਸਕਦੇ ਆ ਆਪਾਂ, ਹਜੇ ਪ੍ਰਸਾਰਣ ਚੱਲੂਗਾ। ਇਹ ਦੇਖੀ ਕਰਾ, ਦੇਖੀ ਕਰਾ, ਦੇਖੀ ਜਾਣ ਦੇ। ਇਹ ਮੋੜ ਕੇ ਲਿਆਓ, ਮੋਸ਼ਨ ਬਣਾ ਕੇ ਲਿਆਓ, ਮੋਸ਼ਨ ਬਣਾ ਕੇ,
ਇੱਕ ਨੇ ਉੱਧਰ ਜਾਣਾ, ਇੱਕ ਨੇ ਉੱਧਰ ਜਾਣਾ। ਮੋੜਨਾ ਫਿਰ ਉੱਪਰ। ਆਉਂਦੀ ਆ ਹਨਾ। ਦੇਖ ਦੇਖ ਤੇਰੀ ਧੂੜ ਉਡਾਤੀ।
ਮੋਸ਼ਨ ਬਣਾ ਕੇ ਲਿਆਊਗਾ ਇਹ ਦੋਨਾਂ ਨੂੰ। ਉਹਦੇ ਕਿਉਂ ਬੱਲੇ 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 ਬੱਲੇ, ਸਿਰਾ ਕਰਾਤਾ ਚੋਬਰ ਨੇ, ਸਿਰਾ ਕਰਾਤਾ ਬਈ, ਸਿਰਾ ਕਰਾਤਾ।